ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਾਂ ਉਸ ਦਿਨ ਵਿਹੜੇ ਦੀ ਸਫਾਈ ਦਿਖਾਈ ਸੀ ਤੇ ਅੱਜ ਆਪਾਂ ਉੱਥੇ ਮੈਂ ਦੂਜਾ ਪਾਰਟ ਸ਼ੁਰੂ ਕੀਤਾ ਵਿਹੜਾ ਧੋਣ ਦਾ, ਕਿਉਂਕਿ ਵੀਡੀਓ ਲੰਬੀ ਬਣ ਜਾਣੀ ਸੀ ਜੇ ਮੈਂ ਤੁਹਾਨੂੰ ਉਸੇ ਵੀਡੀਓ 'ਚ ਸਾਰਾ ਕੁਝ ਦਿਖਾਉਂਦੀ। ਤੇ ਇਸ ਕਰਕੇ ਹੁਣ ਆਪਾਂ ਜਿੱਥੇ ਲਾਈਟ ਦੇ ਪਲੱਗ ਨਹੀਂ ਹੈਗੇ ਜੀ, ਧਿਆਨ ਨਾਲ ਤਾਂ ਤੋਂ ਧੋ ਰਹੇ ਹਾਂ, ਕਿਉਂਕਿ ਇਸ ਤਰ੍ਹਾਂ ਜਿਹੜੇ ਜਾਲੇ ਹੁੰਦੇ ਆ ਕੰਧ ਤੇ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਆ। ਤੁਸੀਂ ਇੰਨਾ ਖਿਆਲ ਰੱਖਣਾ ਵੀ ਉੱਥੇ ਲਾਈਟ ਦਾ ਕੋਈ ਪਲੱਗ ਨਾ ਹੋਵੇ ਤਾਂ ਕਿ ਤੁਹਾਨੂੰ ਕੋਈ ਨੁਕਸਾਨ ਪਹੁੰਚ ਜਾਵੇ, ਉਸ ਜਗ੍ਹਾ ਤੇ ਪਾਣੀ ਨਾ ਪਾਇਓ। ਤੇ ਦੂਸਰੀ ਜਗ੍ਹਾ ਤੇ ਆਪਾਂ ਆਸਾਨੀ ਨਾਲ ਬਚਾ ਕੇ ਧੋ ਸਕਦੇ ਹਾਂ। ਆਪਣੇ ਉੱਥੇ ਡਰਾਇੰਗ ਰੂਮ 'ਚ ਬੋਰਡ ਲੱਗਿਆ ਹੋਇਆ, ਆਪਾਂ ਉਹ ਜਗ੍ਹਾ ਛੱਡ ਦਿੱਤੀ ਹੈ, ਉੱਥੇ ਆਪਾਂ ਪਾਣੀ ਨਹੀਂ ਪਾਇਆ। ਇਸ ਜਗ੍ਹਾ ਤੇ ਕੋਈ ਬੋਰਡ ਵਗੈਰਾ ਨਹੀਂ ਹੈਗਾ, ਇੱਥੇ ਆਪਾਂ ਪਾਣੀ ਲਾ ਦਿੱਤਾ ਹੈ, ਕਿਉਂਕਿ ਤਾਂ ਜਾਲੇ ਜਿਹੇ ਜੰਮ ਜਾਂਦੇ ਆ, ਮੱਕੜੀ ਜਿਹੀ ਜਾਲਾ ਪਾ ਲੈਂਦੀ ਹੈ। ਇਸ ਕਰਕੇ ਆਪਾਂ ਨੂੰ ਧੋਣਾ ਪਿਆ ਤਾਹਾਂ ਤੋਂ ਉੱਪਰੋਂ। ਤੇ ਬਹੁਤ ਹੀ ਵਧੀਆ ਇਸ ਤਰ੍ਹਾਂ ਪ੍ਰੈਸ਼ਰ ਨਾਲ ਸਫਾਈ ਹੋ ਜਾਂਦੀ ਹੈ। ਤੇ ਹੁਣ ਆਪਾਂ ਧੋਵਾਂਗੇ ਜੀ ਫਰਸ਼। ਫਰਸ਼ ਮੈਂ ਕਈ ਦਿਨਾਂ ਮਗਰੋਂ ਧੋਣੀ ਹੁੰਦੀ ਹਾਂ, ਕਿਉਂਕਿ ਧੂੜ ਜਿਹੀ ਜੰਮ ਜਾਂਦੀ ਹੈ ਤੇ ਚਿੱਟਾ ਚਿੱਟਾ ਹੋ ਜਾਂਦਾ ਫਰਸ਼। ਇਸ ਕਰਕੇ ਕਿੰਨਾ ਮਰਜ਼ੀ ਸੰਭਰ ਲਓ ਤੇ ਫਿਰ ਵੀ ਉਹ ਧੂੜ ਜਿਹੀ ਇੱਟਾਂ ਤੇ ਰਹਿੰਦੀ ਹੈਗੀ। ਇਸ ਕਰਕੇ ਮੈਂ ਸੋਚਿਆ ਅੱਜ ਵੀ ਫਰਸ਼ ਧੋ ਦਈਏ। ਚਲੋ ਜੀ, ਆਪਾਂ ਨੂੰ ਇਸ ਤਰ੍ਹਾਂ ਕਿਸੇ ਦਿਨ ਥੋੜ੍ਹੀ ਥੋੜ੍ਹੀ ਸਫਾਈ ਕਰਨੀ ਚਾਹੀਦੀ ਹੈ। ਤੇ ਮੈਂ ਹਰ ਰੋਜ਼ ਫਰਸ਼ 'ਤੇ ਪਾਣੀ ਨਹੀਂ ਮਾਰਦੀ, ਕਿਉਂਕਿ ਪਾਣੀ ਦੀ ਬੇਅਦਬੀ ਹੈ ਜੀ। ਜਦੋਂ ਮੈਨੂੰ ਜ਼ਿਆਦਾ ਲੱਗਦਾ ਵੀ ਅੱਜ ਫਰਸ਼ ਖਰਾਬ ਆ ਤਾਂ ਮੈਂ ਧੋਣੀ ਹੈ ਫਰਸ਼, ਨਹੀਂ ਮੈਂ ਇਸ ਤਰ੍ਹਾਂ ਨਹੀਂ ਧੋਂਦੀ ਫਰਸ਼ ਨੂੰ। ਫਿਰ ਮੈਂ ਮੋਟਰ ਲਗਾ ਕੇ ਧੋ ਦਿੰਦੀ ਹਾਂ, ਕਿਉਂਕਿ ਨਾ ਇਹਦਾ ਆਪਣੀ ਯੂਨਿਟ ਬਹੁਤ ਮੱਚਦੀ ਹੈ ਇਸ ਤਰ੍ਹਾਂ ਫਰਸ਼ ਧੋਣ ਨਾਲ, ਤੇ ਨਾਲੇ ਆਪਾਂ ਨੂੰ ਪਾਣੀ ਵੀ ਅਜਾਇਆ ਵੇਸਟ ਹੁੰਦਾ, ਕਿਉਂਕਿ ਫਰਸ਼ ਨੇ ਤਾਂ ਫਿਰ ਉਸ ਤਰ੍ਹਾਂ ਹੋ ਜਾਣਾ। ਅੱਜ ਬਹੁਤ ਜ਼ਿਆਦਾ ਕਾਲਸ ਜਿਹੀ ਤੀ, ਇਸ ਕਰਕੇ ਮੈਂ ਫਰਸ਼ ਨੂੰ ਸਾਫ਼ ਕੀਤਾ ਗਾ। ਤੇ ਮੈਂ ਵੀਡੀਓ ਜਿੱਥੋਂ ਵੀਡੀਓ the and ਕੀਤਾ ਤੇ ਉੱਥੇ ਸਟਾਰਟ ਕਰ ਲਈ ਵੀਡੀਓ। ਉਸ ਦਿਨ ਮੈਂ ਤੁਹਾਨੂੰ ਸੰਭਰਨ ਵਾਲੀ ਵੀਡੀਓ ਦਿਖਾਈ ਸੀ ਤੇ ਹੁਣ ਆਪਾਂ ਫਰਸ਼ ਧੋਣ ਵਾਲੀ ਵੀਡੀਓ ਦਿਖਾ ਰਹੇ ਹਾਂ। ਤੇ ਕੱਪੜੇ ਆਪਣੇ ਉਹੀ ਧੋਤੇ ਪਏ ਨੇ ਤੇ ਮੈਂ ਉੱਥੇ ਵੀਡੀਓ ਸਟਾਰਟ ਕਰ ਲਈ। ਹੋਰ ਸੁਣਾਓ ਜੀ, ਤੁਸੀਂ ਕਿਸ ਤਰ੍ਹਾਂ ਸਾਰੇ ਸਫਾਈਆਂ ਕਰਦੇ ਹੋ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਮੈਂ ਤਾਂ ਕਈ ਦਿਨ ਛੱਡ ਕੇ ਫਰਸ਼ ਧੋਣੀ ਆ, ਕਿਉਂਕਿ ਨਾ ਇਹ ਤਾਂ ਫਿਰ ਦਰਖਤਾਂ ਵਿੱਚ ਪਾਣੀ ਪੈ ਜਾਂਦਾ ਚੰਗੀ ਤਰ੍ਹਾਂ।
ਅਤੇ ਖਾਸ ਕਰਕੇ ਤਾਂ ਮੈਂ ਦਰਖਤਾਂ ਵਿੱਚ ਪਾਣੀ ਪਾਉਣ ਲਈ ਹੋਈ ਫਰਸ਼ ਧੋਣੀ ਆ, ਕਿਉਂਕਿ ਇਹਦੇ ਨਾਲ ਜਿਹੜਾ ਵੇਸਟ ਪਾਣੀ ਹੁੰਦਾ ਸਾਰਾ ਦਰਖਤਾਂ ਵਿੱਚ ਚਲਿਆ ਜਾਂਦਾ ਅਤੇ ਫਾਲਤੂ ਪਾਣੀ ਨਹੀਂ ਆਪਣਾ ਲੱਗਦਾ ਹੈਗਾ। ਹੁਣ ਬਾਲਟੀਆਂ ਚੱਕ ਕੇ ਪਾਣੀ ਪਾਉਣਾ ਦਰਖਤਾਂ 'ਚ ਬਹੁਤ ਔਖਾ ਲੱਗਦਾ, ਦਰਖਤਾਂ ਨੂੰ ਪਾਣੀ ਵੀ ਜ਼ਰੂਰੀ ਹੈ ਜੀ। ਅਤੇ ਰੁੱਖ ਆਪਾਂ ਨੂੰ ਹਰੇਕ ਲਾਉਣੇ ਚਾਹੀਦੇ ਆ ਜੀ। ਘਰੇ ਆਪਣੇ ਫਰੂਟ ਵਾਲੇ ਦਰਖਤ ਹੁੰਦੇ ਆ ਤਾਂ ਆਪਾਂ ਫਰੂਟ ਘਰੇ ਖਾ ਸਕਦੇ ਹਾਂ। ਅਤੇ ਆਪਣੇ ਐਤਕੀ ਚੀਕੂ ਪੱਕ ਗਏ ਨੇ ਅਤੇ ਬਹੁਤ ਵਧੀਆ ਲੱਗੇ। ਸੂਰਜ ਦੇਵਤਾ ਸਿਰ 'ਤੇ ਆਇਆ ਖੜ੍ਹਾ, ਇਸ ਕਰਕੇ ਮੇਰਾ ਘੁੰਡ ਕੱਢਿਆ ਹੋਇਆ ਚੁੰਨੀ ਦਾ। ਪਤਾ ਨਹੀਂ ਕਿਉਂ ਤੇਜ਼ ਧੁੱਪ ਬਹੁਤ ਜ਼ਿਆਦਾ ਗਈ, ਮੈਨੂੰ ਤਾਂ ਬਹੁਤ ਧੁੱਪ ਲੱਗਦੀ ਆ, ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ। ਅੱਜ ਸੋਚਿਆ ਵੀ ਇਸ ਨੂੰ ਵੀ ਧੋ ਦਈਏ ਫਰਸ਼ ਨੂੰ। ਕਈ ਵਾਰ ਮਨ ਕਰਦਾ ਵੀ ਬੁਰਾ ਜਿਹਾ ਲੱਗਦਾ ਗਾ। ਲਾਲ ਲਾਲ ਇੱਟਾਂ ਨਿਕਲ ਆਈਆਂ ਫਰਸ਼ ਦੀਆਂ ਧੋਣ ਨਾਲ। ਸਬਜ਼ੀ ਪਾਣੀ ਦਾ ਕੰਮ ਮੇਰਾ ਹੋਇਆ ਹੋਇਆ ਅਤੇ ਮੈਂ ਆਖਿਆ ਵੀ ਅੱਜ ਮੈਂ ਥੋੜ੍ਹੀਆਂ ਸਫਾਈਆਂ ਕਰਦੇ। ਕਦੇ ਕਦੇ ਮਨ ਕਰਦਾ, ਕਦੇ ਕਦੇ ਮਨ ਵਿਚਰ ਵੀ ਜਾਂਦਾ। ਸਰੀਰ ਦੇ ਹਿਸਾਬ ਨਾਲ ਕੰਮ ਕਰਦੇ ਜੀ, ਜਿਸ ਤਰ੍ਹਾਂ ਸਰੀਰ ਚੱਲਦਾ ਉਸ ਤਰ੍ਹਾਂ ਹੀ ਚਲਾਉਣਾ ਪੈਂਦਾ। ਕਈ ਵਾਰ ਬਿਲਕੁਲ ਮਨ ਨਹੀਂ ਕਰਦਾ ਵੀ ਕੰਮ ਕਰੀਏ ਨਾ, ਕਈ ਵਾਰ ਦਿਲ ਕਰਦਾ ਵੀ ਆਪਾਂ ਕੋਈ ਕੰਮ ਕਰੀਏ, ਅਤੇ ਸਾਰਿਆਂ ਦੀ ਇਸ ਤਰ੍ਹਾਂ ਹੀ ਹੁੰਦਾ ਜੀ। ਅਤੇ ਆਪਣਾ ਕਈ ਵਾਰ ਨਹੀਂ ਵੀ ਮਨ ਕਰਦਾ ਕੰਮ ਕਰਨ ਨੂੰ, ਕਈ ਵਾਰ ਆਪਾਂ ਕੰਮ ਸਾਰਾ ਕਰ ਲੈਂਦੇ ਹਾਂ। ਅਤੇ ਆਪਾਂ ਨੂੰ ਕਿਹੜਾ ਕਿਸੇ ਨੇ ਕਹਿਣਾ ਵੀ ਤੁਸੀਂ ਕਿੰਨਾ ਕੰਮ ਕੀਤਾ, ਕੀ ਕੀਤਾ, ਅਤੇ ਕਿਸੇ ਨੇ ਆਪਾਂ ਨੂੰ ਸ਼ਾਬਾਸ਼ੀ ਤਾਂ ਦੇਣੀ ਨਹੀਂ, ਪਰ ਆਪਾਂ ਨੂੰ ਆਪਣੇ ਕੰਮ ਇਹ ਵੀ ਇੱਕ ਜ਼ਿੰਮੇਵਾਰੀ ਆਪਣੀ ਕਰਨ ਦੀ, ਸਫਾਈਆਂ ਕਰਨ ਦੀ। ਅਤੇ ਆਪ ਨੂੰ ਹੀ ਬੁਰਾ ਲੱਗਦਾ ਜੇ ਘਰ ਗੰਦਾ ਹੁੰਦਾ ਜੀ, ਆਪ ਨੂੰ ਵਧੀਆ ਨਹੀਂ ਲੱਗਦਾ ਬੈਠਣਾ, ਪਤਾ ਨਹੀਂ ਕੀ ਗੱਲ ਆ। ਹੁਣ ਤਾਂ ਐਂ ਲੱਗਦਾ ਜੇ ਇੱਕ ਦਿਨ ਪੋਚਾ ਨਾ ਲਾਈਏ, ਐਂ ਲੱਗੂਗਾ ਵੀ ਘਰ ਚਿੱਪ ਚਾਪਾ ਜਿਹਾ ਹੋ ਗਿਆ, ਵੀ ਕਿਰਕਰੀ ਆਈ ਜਾਂਦੀ ਹੈ, ਬਸ ਫਿਰ ਰਿਹਾ ਨਹੀਂ ਜਾਂਦਾ ਹੈਗਾ ਜਦੋਂ ਇਸ ਤਰ੍ਹਾਂ ਘਰ ਲੱਗੇ। ਮੈਨੂੰ ਤਾਂ ਬਹੁਤ ਚਿਪ ਚਿਪੀਆਂ ਜਿਹੀਆਂ ਚੀਜ਼ਾਂ ਵਧੀਆ ਨਹੀਂ ਲੱਗਦੀਆਂ ਹੈਗੀਆਂ। ਅਤੇ ਚਾਹੇ ਮੈਂ ਘੱਟ ਸਫਾਈ ਕਰਾਂ, ਸਫਾਈ ਮੈਂ ਪੂਰੇ ਉਸ ਨਾਲ ਕਰਦੀ ਹਾਂ, ਇਸ ਤਰ੍ਹਾਂ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ। ਚਲੋ ਜੀ, ਆਪਾਂ ਆਪਣੇ ਜਿੰਨੀ ਕੁ ਆਪਣੇ 'ਚ ਜਾਨ ਆ ਉਨਾ ਕੁ ਕੰਮ ਕਰਦੇ ਹਾਂ। ਅਤੇ ਬਾਹਲੇ ਹੀ ਕੰਮ ਨਹੀਂ ਮੈਥੋਂ ਹੁੰਦੇ, ਮੇਰੀ ਸਿਹਤ ਇਜਾਜ਼ਤ ਨਹੀਂ ਦਿੰਦੀ ਕੰਮ ਕਰਨ ਨੂੰ, ਕਿਉਂਕਿ ਮੈਨੂੰ ਮੇਰਾ ਸਰੀਰ ਦਿੰਦਾ ਵੀ ਮੈਨੂੰ ਐਂ ਹੁੰਦਾ ਮੈਂ ਇੰਨਾ ਕੁ ਕੰਮ ਕਰ ਲਾਂ ਉਹੀ ਬਹੁਤ ਆ ਖਾਣ ਪਕਾਉਣ ਦਾ। ਫਿਰ ਬਸ ਜਿਸ ਦਿਨ ਦੱਪ ਜਿਹਾ ਉੱਠ ਖੜ੍ਹਦਾ, ਫਿਰ ਐਂ ਹੁੰਦਾ ਵੀ ਅੱਜ ਸਫਾਈ ਵੀ ਕਰ ਲਈਏ। ਅਤੇ ਊਂ ਨਹੀਂ ਬਿਲਕੁਲ ਹੁਣ ਮਨ ਕਰਦਾ ਵੀ ਕੋਈ ਕੰਮ ਕਰੀਏ, ਪਤਾ ਨਹੀਂ ਖਾਣੇ ਪਾਣੀ ਇਹੋ ਜਿਹੇ ਹੋ ਗਏ।
ਕਈ ਵਾਰ ਆਪਾਂ ਨੂੰ ਆਪਣੀ ਜ਼ਿੰਦਗੀ 'ਤੇ ਨਿਰਾਸ਼ਾ ਇੰਨੀ ਹੋ ਜਾਂਦੀ ਹੈ ਅਤੇ ਆਪਣਾ ਕੰਮ ਕਰਨ ਨੂੰ ਬਿਲਕੁਲ ਨਹੀਂ ਜੀਅ ਕਰਦਾ। ਜੀਅ ਨਾਲ ਹੀ ਜਹਾਨ ਆ ਜੀ, ਜੇ ਆਪਣਾ ਜੀਅ ਸਹੀ ਹੋਊਗਾ ਤਾਂ ਆਪਾਂ ਕੰਮ ਕਰ ਸਕਦੇ, ਨਹੀਂ ਆਪਣਾ ਕੰਮ ਕਰਨ ਨੂੰ ਬਿਲਕੁਲ ਮਨ ਨਹੀਂ ਕਰਦਾ। ਜਾਣਾ ਤਾਂ ਜਹਾਨ ਆ, ਨਹੀਂ ਇੱਥੇ ਕੁਛ ਨਹੀਂ ਹੈਗਾ। ਇੱਕ ਬੰਦਾ ਉਨਾ ਚਿਰ ਹੀ ਹੈ ਜਿੰਨਾ ਚਿਰ ਚੱਲਦਾ, ਅਤੇ ਜਦੋਂ ਖੜ੍ਹ ਜਾਂਦੀ ਹੈ ਮਸ਼ੀਨਰੀ, ਫਿਰ ਬੰਦਾ ਕੰਮਾਂ ਤੋਂ ਆਪ ਹੀ ਬੰਦੇ ਦਾ ਨੱਕ ਹਟਣ ਲੱਗ ਜਾਂਦਾ, ਕੰਮ ਕਰਨ ਨੂੰ ਮਨ ਨਹੀਂ ਕਰਦਾ। ਅਤੇ ਜਦੋਂ ਸਿਹਤ ਠੀਕ ਹੁੰਦੀ ਹੈ ਤਾਂ ਕੰਮ ਕਰਨ ਨੂੰ ਵੀ ਮਨ ਕਰਦਾ। ਇਸ ਕਰਕੇ ਮੈਂ ਤਾਂ ਉਨਾ ਕੁ ਕੰਮ ਕਰਦੀ ਹਾਂ ਜਿੰਨਾ ਕੁ ਮੈਨੂੰ ਵਿੱਤ ਅਨੁਸਾਰ ਮੈਥੋਂ ਹੋ ਜੇ ਕੰਮ। ਅਤੇ ਕਈ ਵਾਰ ਆਪਾਂ ਦੱਪ 'ਚ ਆ ਕੇ ਜ਼ਿਆਦਾ ਕੰਮ ਕਰ ਲੈਂਦੇ ਤਾਂ ਉਸ ਦਿਨ ਫਿਰ ਆਪਾਂ ਦੂਸਰੇ ਦਿਨ ਪੈ ਜਾਂਦੇ ਹਾਂ। ਹੋ ਜਾਂਦਾ ਜੀ ਕਈ ਵਾਰ ਲਾਲਚ ਇੰਨਾ ਹੋ ਜਾਂਦਾ ਕੰਮ ਕਰਦਿਆਂ ਨੂੰ ਵੀ ਐਂ ਕਰ ਲਓ, ਵਾਹ ਕਰ ਲਓ, ਪਰ ਆਪਾਂ ਨੂੰ ਉਨਾ ਕੁ ਕੰਮ ਕਰਨਾ ਚਾਹੀਦਾ। ਪਤਾ ਨਹੀਂ ਕਿਉਂ ਸਰੀਰ ਥਕਾਵਟ ਜਿਹੀ ਮਹਿਸੂਸ ਕਰਦਾ। ਅਤੇ ਮੈਂ ਇਸ ਤਰ੍ਹਾਂ ਹੁਣ ਬਾਥਰੂਮਾਂ 'ਚ ਵੀ ਪਾਣੀ ਪਾ ਦੂੰਗੀ, ਧੋ ਦੂੰਗੀ ਪਾਈਪ ਨਾਲ ਹੀ, ਨਾਲ ਹੀ ਮੈਂ ਸਿੰਕ ਦੀ ਸਫਾਈ ਕਰ ਦੂੰ ਇਸ ਤਰ੍ਹਾਂ, ਕਿਉਂਕਿ ਇਹ ਸਿੰਕ 'ਤੇ ਸਾਡੇ 'ਤੇ ਬਾਹਰੇ ਗਰਦ ਘੱਟਾ ਬਹੁਤ ਜ਼ਿਆਦਾ ਆਉਂਦਾ ਹਰ ਰੋਜ਼, ਅਤੇ ਊਂ ਅਸੀਂ ਯੂਜ ਘੱਟ ਕਰਦੇ ਹਾਂ ਇਹਨੂੰ ਅਤੇ ਅੰਦਰ ਹੀ ਵੱਧ ਯੂਜ ਕਰਦੇ ਹਾਂ। ਅਤੇ ਫਿਰ ਇਸ ਤਰ੍ਹਾਂ ਪਾਣੀ ਨਾਲ ਹੀ ਇਹਦੀ ਗਰਦ ਜਿਹੀ ਲਹਿ ਜਾਂਦੀ ਹੈ। ਸਰਫ ਸੁਰਫ ਮੈਂ ਕਦੇ ਲਾਉਣੀ ਹੈ ਇਹ 'ਤੇ, ਬਾਹਲਾ ਲਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਯੂਜ ਕਰਨ ਵਾਲੀ ਚੀਜ਼ ਖਰਾਬ ਹੁੰਦੀ ਹੈ, ਨਹੀਂ ਕੋਈ ਇੰਨੀ ਖਰਾਬ ਨਹੀਂ ਹੁੰਦੀ। ਅਤੇ ਫਰਸ਼ ਸਾਡਾ ਊਂ ਸਾਫ਼ ਹੀ ਰਹਿੰਦਾ, ਅਤੇ ਗਰਦ ਹੀ ਬਸ ਤੰਗ ਕਰਦੀ ਹੈ ਥੋੜ੍ਹੀ ਜਿਹੀ। ਗਰਦਾਂ ਦਾ ਤਾਂ ਸਾਰੀਆਂ ਹੀ ਭੈਣਾਂ ਕਹਿੰਦੀਆਂ ਨੇ ਵੀ ਸਾਡੇ ਵੀ ਗਰਦ ਆਉਂਦੀ, ਸਾਡੇ ਵੀ ਗਰਦ ਆਉਂਦੀ। ਕਿੰਨੇ ਬੰਦ ਮਰਜ਼ੀ ਕਮਰੇ ਕਰ ਲਓ ਅਤੇ ਗਰਦ ਨੇ ਤਾਂ ਆਉਣੀ ਆਉਣਾ, ਪਤਾ ਨਹੀਂ ਕਿਉਂ। ਤੁਸੀਂ ਉਂਗਲ ਲਾ ਕੇ ਦੇਖਿਓ ਜੇ ਇੱਕ ਦਿਨ ਤੁਸੀਂ ਨਹੀਂ ਉਹ ਕਰੋਗੇ ਤਾਂ ਜਿੱਥੇ ਤੁਸੀਂ ਉਂਗਲ ਲਾਵੋਗੇ ਤਾਂ ਉੱਥੇ ਹੱਥ ਲਾਵੋਗੇ ਤਾਂ ਗਰਦ ਜੰਮੀ ਪਈ ਹੋਊਗੀ। ਪਤਾ ਨਹੀਂ ਉਹ ਕਿਹੜੀ ਅੰਦਰ ਕਿਵੇਂ ਪਹੁੰਚਦੀ ਕਿਵੇਂ ਨਾ ਬੰਦ ਕਮਰਿਆਂ 'ਚ ਗਰਦ। ਅਤੇ ਇੱਥੇ ਬੱਠਲ ਧੋਣ ਵਾਲਾ ਪਿਆ ਸੀ, ਮੈਂ ਇਹ ਵੀ ਚੱਕ ਕੇ ਧੋਤਾ। ਫਿਰ ਕਈ ਦਿਨ ਲੰਘ ਜਾਂਦੇ ਆ ਫਰਸ਼ ਧੋਣ ਦੇ, ਕਈ ਵਾਰ ਤਾਂ ਮੈਂ ਪੰਦਰਾਂ ਪੰਦਰਾਂ ਦਿਨ, ਮਹੀਨਾ ਮਹੀਨਾ ਵੀ ਲੰਘਾ ਦਿੰਦੀ ਹਾਂ, ਕਿਉਂਕਿ ਇਹ ਤਾਂ ਗਰਦ ਨੇ ਤਾਂ ਆਉਣੀ ਆਉਣਾ, ਪਾਣੀ ਵੇਸਟ ਕਾਹਨੂੰ ਕਰਨਾ। ਅਤੇ ਆਪਾਂ ਸੰਭਰ ਕੇ ਸਾਰ ਲੈਂਦੇ। ਦੇਹਲੀਆਂ ਮੈਂ ਡੇਲੀ ਧੋਣੀਆਂ, ਦੇਹਲੀਆਂ ਮੈਂ ਬਾਲਟੀ ਪਾਣੀ ਮਾਰ ਕੇ ਧੋ ਦਿੰਦੀ ਹਾਂ। ਉਹ ਮੈਂ ਸਵੇਰੇ ਉੱਠਣ ਸਾਰ ਮੇਰੀ ਇੱਕ ਰੂਟੀਨ ਬਣਾਈ ਹੋਈ ਹੈ ਵੀ ਪਹਿਲਾਂ ਆਪਾਂ ਦੇਹਲੀਆਂ ਸਾਫ਼ ਕਰਨੀਆਂ ਨੇ, ਫਿਰ ਕੋਈ ਦੂਜਾ ਕੰਮ ਕਰਨਾ। ਵੀ ਬਾਹਰੇ ਆਇਆ ਕੋਈ, ਦੇਖੀ ਕੌਣ ਆ, ਬੰਦਾ ਆਇਆ ਕੋਈ, ਕੀ ਕੰਮ ਆ ਪੁੱਛ ਲੈ।
ਤੇ ਆਪਣੇ ਬਾਹਰੇ ਕੋਈ ਆਇਆ ਸੀ, ਮੈਂ ਬੀਬੀ ਨੂੰ ਕਿਹਾ, ਮੈਂ ਕਿਹਾ ਤੁਸੀਂ ਪੁੱਛੋ ਕੌਣ ਆਇਆ। ਲਓ ਜੀ, ਆ ਮੰਜਾ ਟੁੱਟਿਆ ਪਿਆ, ਇਹਦੀ ਸੈਂਤ ਨਹੀਂ ਆਉਂਦੀ ਉਧੇੜਨ ਦੀ। ਜਵਾਕਾਂ ਨੇ ਜਮੀ ਤੋੜ ਕੇ ਰੱਖਤਾ, ਮੇਰੀ ਵੀ ਬੇਹਿੰਮਤੀ ਹੈ, ਮੈਥੋਂ ਇਹ ਮੰਜਾ ਚੱਕਿਆ ਨਹੀਂ ਜਾਂਦਾ। ਸੂਤ ਜਿਹਾ ਪਾਣੀ ਨਾਲ ਆਕੜ ਗਿਆ, ਕੱਢਣਾ ਔਖਾ ਹੋਇਆ ਪਿਆ, ਪਰ ਕੱਢਣਾ ਪਊਗਾ ਜੀ। ਮੈਂ ਗੇਟਾਂ 'ਤੇ ਵੀ ਪਾਣੀ ਮਾਰ ਦਿੱਤਾ, ਕਿਉਂਕਿ ਗੇਟਾਂ 'ਤੇ ਵੀ ਗਰਦ ਜਿਹੀ ਜੰਮ ਜਾਂਦੀ ਹੈ। ਇਸ ਤਰ੍ਹਾਂ ਸਾਫ਼ ਜਿਹੇ ਹੋ ਜਾਂਦੇ। ਫਿਰ ਐਂ ਹੁੰਦਾ ਵੀ ਇੱਥੋਂ ਵੀ ਸਾਫ਼ ਕਰਦੀ, ਇੱਥੋਂ ਵੀ ਸਾਫ਼ ਕਰਦੀ। ਸੁੱਚਾਂ ਤੋਂ ਥੋੜ੍ਹਾ ਜਿਹਾ ਧਿਆਨ ਨਾਲ ਆਪਾਂ ਨੂੰ ਪਾਣੀ ਪਾਉਣਾ ਚਾਹੀਦਾ, ਕਿਉਂਕਿ ਕਰੰਟ ਆਉਣ ਦਾ ਡਰ ਰਹਿੰਦਾ। ਲਓ ਜੀ, ਮੈਂ ਹੁਣ ਇਹਨੂੰ ਘੜੀਸ ਕੇ ਗਾਹਾਂ ਕਰਤਾ ਮੰਜੇ ਨੂੰ। ਮੈਂ ਕਿਹਾ ਚੰਗੀ ਤਰ੍ਹਾਂ ਫਰਸ਼ ਧੋਤਾ ਜਾਵੇ। ਹੁਣ ਤਾਂ ਧੁੱਪ ਤੋਂ ਪਹਿਲਾਂ ਪਹਿਲਾਂ ਜਿਹੜੇ ਕੰਮ ਹੋ ਜਾਣ ਉਹੀ ਵਧੀਆ ਜੀ। ਧੁੱਪ ਬਹੁਤ ਜ਼ਿਆਦਾ, ਅਲਰਟ ਕੀਤਾ ਹੋਇਆ ਧੁੱਪ ਤੋਂ ਵੀ, ਵੀ ਧੁੱਪ ਤੋਂ ਬਚੋ। ਅਤੇ ਆਪਾਂ ਨੂੰ ਬਾਹਰਲੇ ਕੰਮ ਪਹਿਲਾਂ ਕਰ ਲੈਣੇ ਚਾਹੀਦੇ ਆ, ਅੰਦਰ ਤਾਂ ਆਪਾਂ ਫਿਰ ਕਰੀ ਜਾਂਦੇ ਹਾਂ ਕੰਮ ਬਾਅਦ ਵਿੱਚ। ਬਾਹਰ ਧੁੱਪ ਬਹੁਤ ਜ਼ਿਆਦਾ ਗੀ, ਅੰਦਰ ਤਾਂ ਆਪਾਂ ਪੱਖਾ ਲਗਾ ਕੇ ਕੰਮ ਕਰ ਲੈਂਦੇ ਹਾਂ ਜਿਹੜਾ ਕਰਨਾ ਹੁੰਦਾ। ਲਓ ਜੀ, ਹੁਣ ਆਪਾਂ ਆ ਗਏ ਰਸੋਈ ਵਿੱਚ, ਆਪਾਂ ਪੀਂਦੇ ਹਾਂ ਚਾਹ ਹੁਣ ਬੈਠ ਕੇ। ਇੱਕ ਗੇੜਾ ਪਹਿਲਾਂ ਲਾ ਲਿਆ ਸੀ ਚਾਹ ਦਾ, ਹੁਣ ਦੂਜਾ ਗੇੜਾ ਲਾਉਣੇ ਆ ਚਾਹ ਦਾ। ਚਾਹ ਪੀ ਕੇ ਫਿਰ ਅਗਲਾ ਕੰਮ ਸਟਾਰਟ ਕਰਦੇ ਹਾਂ। ਫਰਸ਼ ਮੈਂ ਧੋਇਆ ਈ।
ਇੱਧਰ ਮੈਂ ਕੱਪੜੇ ਲਾ ਲਏ ਸਾਰੇ ਅੰਦਰ, ਕਿਉਂਕਿ ਫਿਰ ਧੁੱਪੇ ਰੰਗ ਜਿਹਾ ਉੱਡ ਜਾਂਦਾ। ਮੈਂ ਕੱਪੜੇ ਉਹਦੀ ਟਾਈਮ ਨਾਲ ਹੀ ਲਾ ਲਿਆਉਣੀ, ਬਾਹਲਾ ਚਿਰ ਮੈਂ ਨਹੀਂ ਸੁੱਕਣੇ ਪਾਉਂਦੀ ਕੱਪੜੇ। ਇਸ ਤਰ੍ਹਾਂ ਮੰਜੇ 'ਤੇ ਰੱਖ ਲਏ। ਜਿਹੜੇ ਪ੍ਰੈਸ ਵਾਲੇ ਕੱਪੜੇ ਨੇ ਉਹ ਮੇਰੇ ਬੰਨੇ ਪਏ ਨੇ, ਪ੍ਰੈਸ ਕਰਵਾਉਣ ਆਏ ਕੱਪੜੇ। ਅਤੇ ਮੈਂ ਬੈਠ ਕੇ ਆਰਾਮ ਕਰੂੰ ਨਾ, ਫਿਰ ਮੈਂ ਇਸ ਕੱਪੜੇ ਤਹਾਂ ਲਗਾ ਲੂੰਗੀ। ਇੱਧਰ ਆਪਾਂ ਪਰਦੇ ਆ ਲਗਾਤੇ ਨੇ ਡਰਾਇੰਗ ਰੂਮ ਵਿੱਚ, ਇਹਨਾਂ ਨਾਲ ਹੁਣ ਧੁੱਪ ਨਹੀਂ ਆਉਂਦੀ ਅੰਦਰ। ਇਹ ਪੁਰਾਣੇ ਪਰਦੇ ਆ ਜੀ ਆਪਣੇ, ਪਹਿਲਾਂ ਵਾਲੇ ਜਿਹੜੇ ਝਾਲਰਾਂ ਵਾਲੇ ਪਰਦੇ ਨਹੀਂ ਸੀ ਲਾਉਂਦੇ ਹੁੰਦੇ, ਉਹ ਪਰਦੇ ਨੇ ਆਪਣੇ। ਝਾਲਰਾਂ ਤਾਂ ਅਸੀਂ ਉਧੇੜਤੀਆਂ ਸੀ ਅਤੇ ਇਹ ਪਰਦੇ ਪਏ ਸੀ ਮੇਰੇ ਕੋਲ। ਮੈਂ ਆਖਿਆ ਜਿੰਨਾ ਚਿਰ ਨਵੇਂ ਪਰਦੇ ਨਹੀਂ ਲਿਆਉਂਦੇ, ਇਹਨਾਂ ਨਹੀਂ ਡੰਗ ਸਰਦੇ। ਅਤੇ ਵਧੀਆ ਲੁੱਕ ਲੱਗੀ, ਇੱਕ ਨਵਾਂ ਜੀ ਲੁੱਕ ਆ ਗਈ ਕਮਰੇ ਨੂੰ ਪਰਦੇ ਲਾਉਣ ਨਾਲ। ਪੁਰਾਣੇ ਪਰਦੇ ਬਸ ਮੈਂ ਜਲਦਬਾਜ਼ੀ 'ਚ ਖਰੀਦ ਲਏ ਨਵੇਂ, ਉਹਨਾਂ ਵਿੱਚ ਧੁੱਪ ਬਹੁਤ ਜ਼ਿਆਦਾ ਹੁੰਦੀ ਹੈ। ਸਸਤੀ ਚੀਜ਼ ਸਸਤੀ ਹੋ ਜਾਂਦੀ ਹੈ, ਮਹਿੰਗੀ ਚੀਜ਼ ਮਹਿੰਗੀ ਹੋ ਜਾਂਦੀ ਹੈ। ਇਹ ਪਰਦੇ ਸਾਡੇ ਵੱਲ ਵੱਟਦੇ ਨੇ, ਇਹ ਬਹੁਤ ਹੀ ਵਧੀਆ ਨੇ। ਇੱਧਰ ਬੈੱਡਾਂ ਦੇ ਦੇਖੋ ਤੁਸੀਂ ਕੀ ਹਾਲ ਬਣਿਆ ਪਿਆ। ਕੱਲਾ ਕੱਲਾ ਬੰਦਾ ਕਿੱਧਰ ਹੋ ਜਾਊਗਾ? ਇੱਕ ਪਾਸੇ ਜੇ ਬਾਹਰ ਹੋ ਜਾਂਦੇ ਤਾਂ ਅੰਦਰਲੇ ਕੰਮ ਰਹਿ ਜਾਂਦੇ। ਹੁਣ ਇੱਧਰ ਮੱਥਾ ਲਾ ਲਿਆ ਕੰਮ ਨਾ ਆਪਾਂ, ਬਸ ਸਾਡਾ ਤਾਂ ਸਾਰੀ ਦਿਹਾੜੀ ਇਹੀ ਨਹੀਂ ਮੁੱਕਦਾ ਹੈਗਾ। ਹੁਣ ਮੈਂ ਚਾਦਰ ਨੂੰ ਝਾੜ ਕੇ ਵਿਛਾ ਦੂੰ ਇਸੇ ਨੂੰ। ਚਾਦਰ ਝਾੜ ਕੇ ਵਿਛਾਉਣ ਨਾਲ ਹੀ ਵਧੀਆ ਜਿਹੀ ਲੁੱਕ ਆ ਜਾਂਦੀ ਹੈ ਕਮਰੇ ਦੀ। ਚਾਹੇ ਧੋਵੋ ਨਾ ਬਦਲੋ ਚਾਦਰ, ਝਾੜਨ ਨਹੀਂ ਕਮਰਾ ਵਧੀਆ ਲੱਗਣ ਲੱਗ ਜਾਂਦਾ, ਸੋਹਣਾ ਲੱਗਣ ਲੱਗ ਜਾਂਦਾ। ਇਸ ਕਰਕੇ ਆਪਾਂ ਹੁਣ ਚਾਦਰ ਨੂੰ ਝਾੜ ਕੇ ਵਿਛਾਉਣੇ ਆ ਜੀ, ਅਤੇ ਚੰਗੀ ਤਰ੍ਹਾਂ ਦੱਬ ਦਿਆਂਗੇ ਆਪਾਂ, ਕਿਉਂਕਿ ਕਿੰਨੀ ਮਰਜ਼ੀ ਗੱਦੇ ਉਹ ਹੋਣ ਫੇਰ ਵੀ ਚਾਦਰ ਵਿੱਚੋਂ ਨਿਕਲ ਜਾਂਦੀ ਹੈ। ਮੈਂ ਬਥੇਰੀਆਂ ਗੰਢਾਂ ਗੁੰਢਾਂ ਦਿੰਦੀ ਹਾਂ ਚਾਦਰਾਂ ਨੂੰ, ਪਰ ਫੇਰ ਨਿਕਲ ਜਾਂਦੀਆਂ ਨੇ ਚਾਦਰਾਂ। ਲਓ ਜੀ ਦੇਖੋ, ਉਹੀ ਚਾਦਰ ਵਿਛਾਉਣ ਨਾਲ ਹੀ ਕਿੰਨਾ ਉਹ ਹੋ ਗਿਆ, ਇੱਕ ਨਵੀਂ ਲੁੱਕ ਜਿਹੀ ਆ ਜਾਂਦੀ ਹੈ ਘਰ ਦੀ। ਆਪ ਨੂੰ ਅੱਛਾ ਲੱਗਦਾ ਇਸ ਤਰ੍ਹਾਂ ਕਰਨ ਨਾਲ।
ਰੋਜ਼ ਹੀ ਨੂੰ ਵਧੀਆ ਲੱਗਦਾ। ਮੈਂ ਕਿਹਾ ਮੈਂ ਫੇਰ ਹੀ ਬੈਠ ਕੇ ਕੱਪੜੇ ਨੇ ਤਹਾਂ ਲਗਾਊਂ, ਪਹਿਲਾਂ ਚਾਦਰਾਂ ਚੂਦਰਾਂ ਝਾੜ ਕੇ ਵਸਾ ਦਿਆਂ, ਕੋਈ ਆਇਆ ਗਿਆ ਆ ਜਾਂਦਾ। ਤਹਿ ਲਗਾਉਣ ਦਾ ਕੰਮ ਤਾਂ ਨਾ ਮੈਂ ਰੈਸਟ ਕਰ ਲੂੰ ਬਿੰਦ, ਨਾ ਮੈਂ ਤਹਾਂ ਲਗਾ ਦੂੰਗੀ। ਲਓ ਜੀ, ਹੁਣ ਆਪਾਂ ਸਿਰਹਾਣੇ ਰੱਖਤੇ। ਸਿਰਹਾਣੇ ਅਸੀਂ ਐਕਸਟਰਾ ਰੱਖਦੇ ਹਾਂ ਕਿਉਂਕਿ ਬੈੱਡ ਦੀ ਢੂਹ ਸਾਡੀ ਗੱਦੀਆਂ ਵਾਲੀ ਨਹੀਂ ਹੈਗੀ, ਇਸ ਕਰਕੇ ਸਾਨੂੰ ਸਿਰਹਾਣੇ ਵੱਧ ਰੱਖਣੇ ਪੈਂਦੇ ਆ। ਲਓ ਜੀ, ਇੱਧਰ ਸੀਸੇ ਵਾਲਾ ਵੀ ਆਪਾਂ ਸਾਫ਼ ਕਰਤਾ, ਇੱਧਰੋਂ ਵੀ ਆਪਾਂ ਸਾਫ਼ ਕਰਤਾ ਸਾਰਾ। ਦੇਖੋ ਕਿੰਨਾ ਵਧੀਆ ਲੱਗਣ ਲੱਗ ਗਿਆ। ਇੱਕ ਚਾਦਰ ਵਸਾਉਣ ਨਾਲ ਹੀ ਘਰ ਜਚਣ ਲੱਗ ਜਾਂਦਾ। ਕਿੰਨੀ ਵਧੀਆ ਲੁੱਕ ਆ ਗਈ। ਤੁਸੀਂ ਪਹਿਲਾਂ ਦੇਖਿਆ ਸੀ ਕਿਸ ਤਰ੍ਹਾਂ ਖਿਲਰਿਆ ਲੱਗਦਾ ਸੀ। ਆ ਇਧਰ ਕੱਪੜੇ ਮੇਰੇ ਤਹਾਂ ਮਾਰਨ ਵਾਲੇ ਪਏ ਨੇ, ਤੁਹਾਨੂੰ ਦੱਸਿਆ ਮੈਂ। ਤੇ ਮੈਂ ਹੁਣ ਦੂਜੇ ਕਮਰੇ ਦੀ ਵੀ ਚਾਦਰ ਝਾੜ ਕੇ ਵਸਾਤੀ। ਇੰਨੇ ਨਹੀਂ ਵਧੀਆ ਲੱਗਣ ਲੱਗ ਜਾਂਦਾ। ਦੇਖੋ ਇੱਧਰ ਵੀ ਕਮਰਾ ਸੋਹਣਾ ਲੱਗਣ ਲੱਗ ਗਿਆ।